ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਮਾਰਨਿੰਗ ਦਾ ਟਾਈਮ ਹੋ ਗਿਆ ਸਾਢੇ ਨੌ ਦਾ ਜਿਹੜਾ ਟਾਈਮ ਇੱਥੇ ਹੋ ਚੁੱਕਾ। ਜਿਹੜੀ ਆਪਣੀ ਰੂਟੀਨ ਹੁੰਦੀ ਆ, ਆਪਣੇ ਮਾਰਨਿੰਗ ਦੇ ਜਿਹੜੇ ਕੰਮ ਹੁੰਦੇ ਨੇ, ਆਪਾਂ ਨੇ ਸਾਰੇ ਕਰ ਲਏ ਜੀ ਖਤਮ। ਸਫਾਈਆਂ ਵਗੈਰਾ ਇੱਥੇ ਆਪਣੀਆਂ ਹੋ ਚੁੱਕੀਆਂ ਸੀ। ਬਰਤਨ ਵੀ ਮੈਂ ਵਾਸ਼ ਕਰ ਲਏ ਸੀ। ਬਰਤਨ ਵੀ ਬਾਅਦ ਵਿੱਚ ਵਾਸ਼ ਕੀਤੇ ਸੀ, ਕਿਉਂਕਿ ਹੈ ਨਾ ਮੈਂ ਝਾੜੂ ਆ ਜਿਹੜਾ ਪਹਿਲਾਂ ਲਗਾ ਦਿੰਦੀ ਹਾਂ, ਬਾਅਦ ਵਿੱਚ ਬਰਤਨ ਆ ਜਿਹੜੇ ਸਾਫ਼ ਕਰਦੀ ਹੁੰਦੀ ਹਾਂ। ਅਤੇ ਬਾਕੀ ਜਦ ਮੈਂ ਕੱਪੜੇ ਜਿਹੜੇ ਹੈਗੇ ਆ ਨਹੀਂ ਧੋਏ ਸੀਗੇ, ਇੱਕ ਦਿਨ ਛੱਡ ਕੇ ਜਿਹੜੇ ਹੈਗੇ ਆ ਮੈਂ ਕੱਪੜੇ ਧੋਂਦੀ ਹੁੰਦੀ ਹਾਂ ਤੀਸਰੇ ਦਿਨ ਜਾਣੀ। ਅਤੇ ਇੱਥੇ ਆਪਣਾ ਜਿਹੜਾ ਦੁੱਧ ਆ ਮੈਂ ਉਹ ਵੀ ਉਬਲਣਾ ਰੱਖਤਾ ਸੀ, ਕਿਉਂਕਿ ਮੈਂ ਦੁੱਧ ਆ ਜਿਹੜਾ ਹਮੇਸ਼ਾ ਉਬਾਲ ਕੇ ਰੱਖਦੀ ਹਾਂ, ਕਿਉਂਕਿ ਥੋੜ੍ਹੀ ਜਿਹੀ ਮਲਾਈ ਬਣ ਜਾਂਦੀ, ਜਾਂ ਤਾਂ ਬੱਚੇ ਮਲਾਈ ਖਾ ਲੈਂਦੇ ਆ ਅਤੇ ਜਾਂ ਫਿਰ ਆਪਾਂ ਹੈ ਨਾ ਘਿਓ ਬਣਾ ਲੈਂਦੇ ਹਾਂ। ਮਲਾਈ ਨੂੰ ਇਕੱਠਾ ਕਰਕੇ ਜਦੋਂ ਪੰਜ ਸੱਤ ਦਿਨਾਂ ਦੀ ਮਲਾਈ ਹੋ ਜਾਂਦੀ ਆ, ਆਪਾਂ ਇਕੱਠਾ ਕਰਕੇ ਉਹਦਾ ਜਿਹੜਾ ਘਿਓ ਬਣਾ ਲੈਂਦੇ ਹੈਗੇ, ਕਿਉਂਕਿ ਹੈ ਨਾ ਜਦੋਂ ਆਪਾਂ ਬਾਹਰੋਂ ਵੀ ਘਿਓ ਲੈ ਕੇ ਆਉਂਦੇ ਹਾਂ, ਉਹਦਾ ਵੀ ਕੋਈ ਆਪਾਂ ਨੂੰ ਗਰੰਟੀ ਨਹੀਂ ਕਰਦਾ, ਘਿਓ ਵੀ ਨਹੀਂ ਆਪਾਂ ਨੂੰ ਇੰਨਾ ਮਿਲਦਾ ਹੈਗਾ ਹੈ ਨਾ, ਤਾਂ ਕਰਕੇ। ਅਤੇ ਲਓ ਜੀ, ਮੋਰਨਿੰਗ ਦੇ ਮੇਰੇ ਕੰਮ ਸਾਰੇ ਹੋ ਗਏ ਸੀ ਖਤਮ। ਇੱਥੇ ਨਾ ਕੱਲ੍ਹ ਸ਼ਾਮ ਨੂੰ ਕੀ ਹੋਇਆ, ਬੱਚਿਆਂ ਨੇ ਨਾ ਪਾਣੀ ਪੀਂਦਿਆਂ ਨੇ ਕਿਤੇ ਆਪਣੀ ਜਿਹੜੀ ਸਕੂਲ ਵਾਲੀ ਬੋਟਲ ਹੁੰਦੀ ਆ, ਉਹ ਇੱਥੇ ਰੱਖ ਲਈ ਬੈੱਡ ਦੇ ਉੱਪਰ, ਅਤੇ ਜਿਹੜਾ ਬੈੱਡ 'ਤੇ ਯਾਨੀ ਕਿ ਗੱਦਾ ਸੀਗਾ, ਉਹਦੇ ਉੱਪਰ ਜਿਹੜਾ ਪਾਣੀ ਆ ਸਾਰੇ ਬੋਟਲ ਦਾ ਹੈ ਨਾ ਡੁੱਲ ਗਿਆ। ਅਤੇ ਰਾਤ ਦਾ ਨਾ ਕੱਪੜਾ ਕੁੱਪੜਾ ਵਿਛਾ ਕੇ ਇੱਦਾਂ ਹੀ ਆਪਾਂ ਨੇ ਉਹ ਕਰਤਾ ਸੀਗਾ। ਅਤੇ ਬਾਕੀ ਹੁਣ ਮੋਰਨਿੰਗ ਹੀ ਮੈਂ ਕਿਹਾ ਪਹਿਲਾਂ ਚਲੋ ਆਪਾਂ ਜਿਹੜਾ ਗੱਦਾ ਉਹ ਧੁੱਪੇ ਰੱਖ ਆਈਏ, ਕਿਉਂਕਿ ਗੱਦਾ ਵੀ ਖਰਾਬ ਹੋਣ ਦਾ ਡਰ ਆ, ਬਾਕੀ ਜਿਹੜੀ ਹੈਗੀ ਆ ਸਮੈਲ ਜਿਹੀ ਵੀ ਉਹ ਆਉਣ ਲੱਗ ਜਾਂਦੀ ਆ। ਤਾਂ ਕਰਕੇ ਮੈਂ ਕਿਹਾ ਚਲੋ ਗੱਦਾ ਤਾਂ ਆਪਾਂ ਨੇ ਬਾਹਰਲੀ ਸਾਈਡ ਰੱਖਿਆ ਹੀ ਆ, ਨਾਲ ਦੀ ਨਾਲ ਜਿਹੜਾ ਬੈੱਡ ਆ ਉਹ ਵੀ ਮੈਂ ਹੈ ਨਾ ਚੰਗੀ ਤਰ੍ਹਾਂ ਕੱਪੜੇ ਨਾਲ ਹੈ ਨਾ ਸੁੱਕੇ ਨਾਲ ਸਾਫ਼ ਕਰ ਦੂੰ। ਵੈਸੇ ਇੱਥੇ ਕੁਛ ਹੈ ਤਾਂ ਹੈ ਨਹੀਂ, ਥੋੜ੍ਹਾ ਮੋਟਾ ਜਿਹਾ ਸੀਗਾ ਰੇਤਾ ਜਿਹਾ, ਜਿਵੇਂ ਨਾ ਬਰੀਕ ਰੇਤਾ ਜਿਹਾ ਆ ਜਾਂਦਾ, ਉਹੀ ਸੀਗਾ, ਹੋਰ ਇੱਥੇ ਜ਼ਿਆਦਾ ਕੁਛ ਨਹੀਂ ਸੀਗਾ। ਅਤੇ ਪਹਿਲਾਂ ਮੈਂ ਬੈੱਡ ਵੀ ਖੋਲ੍ਹਿਆ ਸੀਗਾ, ਥੋੜ੍ਹੀ ਮੋਟੀ ਬੈੱਡ 'ਚੋਂ ਸੈਟਿੰਗ ਵੀ ਕੀਤੀ ਸੀ ਕੁਛ। ਜਿਹੜੇ ਆਪਣੇ ਸਰਦੀ ਵਾਲੇ ਕੱਪੜੇ ਹੁੰਦੇ ਨੇ ਇੱਕ ਦੋ ਮੈਂ ਉਹ ਵੀ ਰੱਖੇ ਨੇ, ਕਿਉਂਕਿ ਜਿਹੜੀ ਹੁਣ ਸਰਦੀ ਇੰਨੀ ਜ਼ਿਆਦਾ ਤਾਂ ਨਹੀਂ ਹੈਗੀ, ਅਤੇ ਪਰ ਹੈ ਨਾ ਜਿਹੜੇ ਕੱਪੜੇ ਨੂੰ ਆਪਣੇ ਇੰਨੇ ਜ਼ਿਆਦਾ ਕੱਢ ਰੱਖੇ ਨੇ ਅਤੇ ਉਹ ਹੈ ਨਾ ਬਾਹਰ ਵੀ ਪਏ ਹੁਣ ਅਜੀਬ ਜਿਹੇ ਲੱਗਦੇ ਨੇ, ਕਿਉਂਕਿ ਮੌਸਮ ਦੇ ਹਿਸਾਬ ਨਾਲ ਜਿਹੜੇ ਕੱਪੜੇ ਨੇ ਉਹ ਪਏ ਚੰਗੇ ਲੱਗਦੇ ਆ। ਮੈਂ ਕਿਹਾ ਚਲੋ ਹੁਣ ਆਪਾਂ ਧੋਏ ਹੋਏ ਸੀਗੇ ਨਾਲ ਦੀ ਨਾਲ, ਮੈਂ ਕਿਹਾ ਇਹਨਾਂ ਨੂੰ ਹੁਣ ਆਪਾਂ ਸਾਂਭਦੇ ਜਾਈਏ, ਫਿਰ ਆਪਣੇ ਹੈ ਨਾ ਜ਼ਿਆਦਾ ਜਿਹੜਾ ਹੈਗਾ ਖਿਲਾਰਾ ਜਿਹਾ ਨਹੀਂ ਪਊਗਾ, ਜੇਕਰ ਆਪਾਂ ਨਾਲ ਦੀ ਨਾਲ ਜਿਹੜੇ ਹੈਗੇ ਕੱਪੜੇ ਸਾਂਭਦੇ ਜਾਵਾਂਗੇ। ਬਾਕੀ ਜੇ ਇਕੱਠੇ ਕੱਪੜੇ ਸਾਂਭਣੇ ਤਾਂ ਬਹੁਤ ਵੱਡਾ ਟਾਰਗੇਟ ਹੋ ਜਾਂਦਾ, ਮੇਰੇ ਤੋਂ ਇਹ ਨਹੀਂ ਹੁੰਦਾ ਹੈਗਾ। ਮੈਂ ਕਿਹਾ ਚਲੋ ਜਿਹੜੇ ਪਹਿਲਾਂ ਨਾ ਥੋੜ੍ਹੇ ਥੋੜ੍ਹੇ ਜਿਹੇ ਕੱਪੜੇ ਆਪਣੇ ਤੋਂ ਜ਼ਿਆਦਾ ਗਰਮ ਹੁਣ ਨਹੀਂ ਕੋਈ ਵੀ ਪਾਉਂਦਾ ਹੈਗਾ, ਉਹ ਆਪਣੇ ਅਲੱਗ-ਅਲੱਗ ਸੈੱਟ ਕਰਕੇ ਆਪਾਂ ਨੇ ਇੱਦਾਂ ਰੱਖਤੇ। ਬਾਕੀ ਜੀ ਹੁਣ ਮੈਂ ਥੋੜ੍ਹੇ ਜਿਹੇ ਬੈਗ ਸੀਗੇ ਜਿਹੜੇ ਆਪਣੇ ਸਟੋਰੇਜ ਬੈਗ ਹੁੰਦੇ, ਉਹ ਮੈਂ ਔਡਰ ਕੀਤੇ ਹੋਏ ਹੈਗੇ, ਜਦੋਂ ਆ ਗਏ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਮੈਂ ਸੋਚਿਆ, ਮੈਂ ਕਿਹਾ ਚਲੋ ਬੱਚਿਆਂ ਦੇ ਹੋ ਗਏ, ਜਿਵੇਂ ਆਪਣੇ ਸ਼ਾਲ ਵਗੈਰਾ ਹੋ ਗਏ, ਉਹ ਆਪਾਂ ਅਲੱਗ-ਅਲੱਗ ਇੱਦਾਂ ਰੱਖ ਦਿਆ ਕਰਾਂਗੇ, ਮੈਸੀ ਵੀ ਨਹੀਂ ਹੋਇਆ ਕਰਨਗੇ, ਬਾਕੀ ਆਪਾਂ ਨੂੰ ਥੋੜ੍ਹੇ ਜਿਹੇ ਲੱਭਣੇ ਵੀ ਸੌਖੇ ਰਿਹਾ ਕਰਨਗੇ। ਅਤੇ ਮੈਂ ਪਹਿਲਾਂ ਵੀ ਜਿਹੜੇ ਬੈਗ ਨੇ ਉਹ ਪੰਜ ਔਡਰ ਕੀਤੇ ਸੀਗੇ, ਉਹ ਵੀ ਬਹੁਤ ਵਧੀਆ ਰਹੇ ਨੇ, ਉਹ ਵੀ ਮੈਂ ਇੱਦਾਂ ਬੈੱਡ 'ਚ ਸੈੱਟ ਕਰਕੇ ਰੱਖ ਦਿੰਦੀ ਹੈਗੀ। ਅਤੇ ਜਿਹੜੇ ਕੱਪੜੇ ਨੇ ਵਧੀਆ ਆਪਣੇ ਸੈੱਟ ਪਏ ਰਹਿੰਦੇ, ਅਤੇ ਆਪਾਂ ਨੇ ਆਉਂਦੀ ਵਾਰ ਨੂੰ ਆਪਾਂ ਉੱਦਾਂ ਹੀ ਆਪਣੇ ਜਿਹੜੇ ਹੈਗੇ ਕੱਪੜੇ ਆਪਾਂ ਕੱਢ ਲੈਂਦੇ ਹਾਂ।
ਹਾਂਜੀ, ਇੱਥੇ ਨੂਰ ਨਾ ਬਿਮਾਰ ਹੋ ਰਹੀ ਸੀ ਅੱਜ, ਉਹਨੂੰ ਬੁਖਾਰ ਹੋਇਆ ਪਿਆ ਸੀ, ਫੀਵਰ ਬਹੁਤ ਜ਼ਿਆਦਾ ਸੀਗਾ ਰਾਤ ਨੂੰ ਉਹਨੂੰ, ਪਰ ਹੁਣ ਤਾਂ ਨਹੀਂ ਸੀਗਾ। ਅਤੇ ਉਹ ਇੱਥੇ ਜਿੱਦ ਕਰਨ ਲੱਗੀ, ਕਹਿੰਦੀ ਮੈਂ ਨਾ ਦਲੀਆ ਖਾਣਾ ਹੈਗਾ। ਫਿਰ ਦਲੀਆ ਘਰ ਵਿੱਚ ਤਾਂ ਹੈ ਨਹੀਂ ਸੀ, ਬਾਕੀ ਜਦੋਂ ਆਪਾਂ ਕਣਕ ਵਗੈਰਾ ਦਾ ਬਣਾਉਂਦੇ ਤਾਂ ਬਹੁਤ ਟਾਈਮ ਆ ਜਿਹੜਾ ਲੱਗ ਜਾਣਾ ਸੀ, ਪਰ ਉਹਨੂੰ ਕਾਹਲੀ ਸੀ, ਕਹਿੰਦੀ ਮੈਂ ਛੇਤੀ ਛੇਤੀ ਖਾਣਾ। ਫਿਰ ਪਾਪਾ ਜੀ ਨੇ ਨਾ ਛੇਤੀ ਦਲੀਆ ਜਿਹੜਾ ਹੈਗਾ ਬਾਜ਼ਾਰ ਦੁਕਾਨ ਤੋਂ ਲਿਆ ਕੇ ਦਿੱਤਾ ਸੀਗਾ। ਅਤੇ ਇੱਥੇ ਮੈਂ ਨਾ ਦਲੀਆ ਥੋੜ੍ਹਾ ਜਿਹਾ ਉਹ ਭੁੰਨੂਗੀ, ਭੁੰਨਣ ਤੋਂ ਬਾਅਦ ਫਿਰ ਆਪਾਂ ਉਹਨੂੰ ਬਣਾਵਾਂਗੇ, ਕਿਉਂਕਿ ਹੈ ਨਾ ਇਹ ਨਹੀਂ ਪਤਾ ਹੁੰਦਾ ਵੀ ਕੱਚਾ ਹੁੰਦਾ ਜਾਂ ਫਿਰ ਕਿਵੇਂ। ਵੈਸੇ ਦਲੀਆ ਇਹ ਬਹੁਤ ਵਧੀਆ ਹੁੰਦਾ, ਮੈਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਦਾ ਜਿਹੜਾ ਦਲੀਆ ਮੰਗਵਾਇਆ ਹੈਗਾ ਅਤੇ ਬਹੁਤ ਟੇਸਟੀ ਬਣਦਾ ਹੈਗਾ। ਬਾਕੀ ਜੀ ਹੁਣ ਤਾਂ ਗਰਮੀਆਂ ਆ ਗਈਆਂ, ਗਰਮੀਆਂ ਗਰਮੀਆਂ ਦੇ ਵਿੱਚ ਤਾਂ ਇੱਦਾਂ ਹੀ ਚੌਲ ਵਗੈਰਾ ਹੋਈ ਜਾਂ ਫਿਰ ਦਲੀਆ ਵਗੈਰਾ ਹੈ ਨਾ, ਇੱਦਾਂ ਦਾ ਕੁਛ ਹੀ ਜਿਹੜਾ ਚੰਗਾ ਲੱਗਿਆ ਕਰਨਾ, ਰੋਟੀ ਨੂੰ ਤਾਂ ਬਿਲਕੁਲ ਵੀ ਦਿਲ ਨਹੀਂ ਕਰਿਆ ਕਰਨਾ। ਫਿਰ ਤਾਂ ਮੈਂ ਨਾ ਸੋਚਿਆ ਵੀ ਚਲੋ ਆਪਾਂ ਜਿਹੜੇ ਹੈਗੇ ਘਰੇ ਕਣਕ ਆਪਣੀ ਚੰਗੀ ਤਰ੍ਹਾਂ ਧੋ ਸੁਕਾ ਕੇ ਆਪਾਂ ਘਰੇ ਜਿਹੜਾ ਦਲੀਆ ਹੈਗਾ ਬਣਾ ਲਾਂਗੇ। ਅਤੇ ਬਾਕੀ ਚਲੋ ਅੱਜ ਮੈਂ ਕਿਹਾ ਨੂਰ ਦੀ ਡਿਮਾਂਡ 'ਤੇ ਆਪਾਂ ਇੱਕ ਵਾਰੀ ਦਲੀਆ ਬਣਾ ਦਿੰਦੇ ਆਂਗੇ। ਅਤੇ ਲਓ ਜੀ ਦਲੀਆ ਮੈਂ ਹਾਂਜੀ, ਇੱਥੇ ਮੈਂ ਦਲੀਆ ਬਸ ਭੁੰਨ ਹੀ ਲਿਆ ਸੀ ਆਲਮੋਸਟ, ਬਟ ਹੈ ਨਾ ਨੂਰ ਨੇ ਰੋਟੀ ਵਗੈਰਾ ਹੈ ਨਾ ਇੰਨੀ ਖਾਧੀ ਨਹੀਂ ਹੈਗੀ ਸੀ, ਉਹਦੀ ਹਿੰਡ ਸੀ ਮੈਂ ਦਲੀਆ ਹੀ ਖਾਣਾ। ਮੈਂ ਕਿਹਾ ਚਲੋ ਨਾ ਸਾਰੇ ਕੰਮ ਛੱਡ ਕੇ ਮੈਂ ਹਲੇ ਨਹਾਉਣਾ ਵੀ ਸੀ ਆਪਣਾ, ਹੋਰ ਕੰਮ ਵੀ ਬਹੁਤ ਮੇਰੇ ਹਲੇ ਪਏ ਸੀਗੇ, ਕਿਉਂਕਿ ਨਿੱਕੇ ਨਿੱਕੇ ਕੰਮ ਆਪਣੀਆਂ ਭੈਣਾਂ ਦੇ ਨਾ, ਲੇਡੀਜ਼ ਦੇ, ਹਾਊਸ ਵਾਈਫ ਦੇ ਬਹੁਤ ਜ਼ਿਆਦਾ ਹੁੰਦੇ ਨੇਗੇ। ਥੋੜ੍ਹੇ ਥੋੜ੍ਹੇ ਚਾਹੇ ਆਪਾਂ ਜਿੰਨਾ ਮਰਜ਼ੀ ਕਰੀ ਜਾਈਏ, ਪਰ ਸਾਰਾ ਦਿਨ ਜਿਹੜੇ ਹੈਗੇ ਨੇ ਕੰਮ ਖਤਮ ਹੀ ਨਹੀਂ ਹੁੰਦੇ ਹੈਗੇ। ਅਤੇ ਮੈਂ ਕਿਹਾ ਚਲੋ ਪਹਿਲਾਂ ਸਾਰੇ ਕੰਮ ਛੱਡ ਕੇ ਪਹਿਲਾਂ ਮੈਂ ਨੂਰ ਨੂੰ ਨਾ ਦਲੀਆ ਬਣਾ ਕੇ ਦੇਵਾਂ, ਕਿਉਂਕਿ ਨਾ ਭੁੱਖਾ ਸੀਗਾ ਬੱਚਾ, ਜਿੰਨਾ ਚਿਰ ਹੈ ਨਾ ਕੁਛ ਖਾਵੇ ਨਾ ਉਨਾ ਚਿਰ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਹੈਗਾ। ਵੀ ਪਹਿਲਾਂ ਚਲੋ ਬੱਚੇ ਨੂੰ ਕੁਛ ਖਿਲਾ ਦਈਏ, ਫਿਰ ਆਪਣਾ ਆਰਾਮ ਨਾਲ ਆਪਣੇ ਜਿਹੜੇ ਕੰਮ ਨੇ ਆਪਾਂ ਕਰਦੇ ਰਵਾਂਗੇ। ਅਤੇ ਬਾਕੀ ਜੇ ਨੂਰ ਨੇ ਲਈ ਤਾਂ ਇੱਕ ਦੋ ਬਾਈਟ ਹੀ ਸੀਗੇ, ਜ਼ਿਆਦਾ ਨਹੀਂ ਸੀ ਲਏ, ਬਟ ਕੁਛ ਦੁਪਹਿਰੇ ਖਾ ਲਿਆ ਸੀਗਾ, ਬਸ ਆਪਾਂ ਨੂੰ ਇੱਦਾਂ ਹੋ ਗਿਆ ਮੈਨੂੰ। ਮੈਂ ਕਿਹਾ ਚਲੋ ਕਹਿ ਰਹੀ ਆ ਕੀ ਆ ਖਾ ਲਵੇ, ਵੀ ਚੱਲ ਹੁਣ ਥੋੜ੍ਹਾ ਜਿਹਾ ਉਹਦਾ ਪੇਟ ਭਰ ਜੂਗਾ। ਅਤੇ ਬਸ ਜੀ ਇੱਥੇ ਮੈਂ ਦਲੀਆ ਧੋ ਕੇ ਆਪਣਾ ਪਾ ਦੂੰਗੀ ਇਹਦੇ ਵਿੱਚ, ਥੋੜ੍ਹਾ ਜਿਹਾ ਮੈਂ ਨਾਲ ਦੁੱਧ ਮਿਕਸ ਕਰੂੰਗੀ। ਅਤੇ ਇਕੱਲੇ ਪਾਣੀ ਦੇ ਵਿੱਚ ਨਹੀਂ ਮੈਂ ਬਣਾਉਂਦੀ ਹੁੰਦੀ ਦਲੀਆ, ਜਦੋਂ ਬੱਚਿਆਂ ਨੇ ਖਾਣਾ ਹੋਵੇ ਖਾਸ ਕਰ ਉਹਦੇ ਵਿੱਚ ਥੋੜ੍ਹਾ ਜਿਹਾ ਮੈਂ ਦੁੱਧ ਐਡ ਕਰ ਦਿੰਦੀ, ਵੀ ਅੱਧਾ ਦੁੱਧ ਅੱਧਾ ਪਾਣੀ ਇੱਦਾਂ ਪਾ ਸਕਦੇ ਆਪਾਂ, ਇਕੱਲਾ ਦੁੱਧ ਵੀ ਪਾ ਸਕਦੇ ਹਾਂ, ਤੁਹਾਡੀ ਯਾਨੀ ਕਿ ਚੋਇਸ ਆ ਵੀ ਤੁਸੀਂ ਕਿਵੇਂ ਦਲੀਆ ਦਲੀਆ ਜਿਹੜਾ ਬਣਾਉਣਾ ਚਾਹੁੰਦੇ ਹੋਗੇ ਹੈ ਨਾ। ਡਰਾਈ ਫਰੂਟ ਵਗੈਰਾ ਵੀ ਪਾ ਸਕਦੇ, ਪਰ ਨੂਰ ਆਪਣੀ ਬਿਲਕੁਲ ਸਿੰਪਲ ਆ ਜਿਹੜਾ ਦਲੀਆ ਉਹ ਖਾਂਦੀ ਹੈਗੀ, ਵੀ ਵਿੱਚ ਕੁਛ ਵੀ ਨਾ ਪਾਇਆ ਹੋਵੇ, ਇਸ ਲਈ ਬਸ ਮੈਂ ਤਾਂ ਕੁਛ ਨਹੀਂ ਸੀ ਪਾਇਆ, ਇੱਦਾਂ ਜਿਹੜਾ ਦਲੀਆ ਆਪਾਂ ਨੇ ਰੱਖਤਾ ਸੀਗਾ ਬਣਨਾ, ਬਸ ਜਲਦੀ ਬਣ ਜਾਂਦਾ, ਕੋਈ ਜ਼ਿਆਦਾ ਟਾਈਮ ਤਾਂ ਇਹਨੂੰ ਨਹੀਂ ਲੱਗਦਾ ਹੈਗਾ। ਅਤੇ ਬਸ ਆਪਾਂ ਨੂੰ ਥੋੜ੍ਹਾ ਜਿਹਾ ਭੁੰਨਣ 'ਤੇ ਹੀ ਟਾਈਮ ਆ ਜਿਹੜਾ ਥੋੜ੍ਹਾ ਜਿਹਾ ਲੱਗ ਜਾਂਦਾ। ਅਤੇ ਲਓ ਜੀ ਦਲੀਆ ਆਪਣਾ ਰਿੱਝ ਰਿਹਾ ਹੈਗਾ। ਅਤੇ ਇੰਨੇ ਵਿੱਚ ਦੀ ਨਾ ਮੈਂ ਜਿਹੜੇ ਥੋੜ੍ਹੇ ਜਿਹੇ ਆਪਣੇ ਪੋਣੇ ਵਗੈਰਾ ਸੀਗਾ ਧੋਣੇ ਵਾਲੇ, ਮੈਂ ਵਿੱਚ ਦੀ ਉਹ ਧੋ ਆਈ ਸੀਗੀ ਦਲੀਆ ਬਣਦੇ ਬਣਦੇ। ਮੈਂ ਕਿਹਾ ਚਲੋ ਜਿਹੜੇ ਥੋੜ੍ਹੇ ਮੋਟੇ ਕੰਮ ਨੇ ਆਪਾਂ ਉਹ ਨਾਲ ਹੁੰਦੇ ਕਰੀ ਜਾਂਦੇ ਆਂਗੇ। ਬਾਕੀ ਜੀ ਗੈਸ ਮੈਂ ਸਾਫ਼ ਕਰਤਾ ਸੀ, ਜਿੱਥੇ ਆਪਾਂ ਨੇ ਹੁਣ ਜਾਣੀ ਕਿ ਦਲੀਆ ਰੱਖਿਆ ਹੋਇਆ ਉਹ ਵਾਲਾ ਨਹੀਂ ਸੀ ਮੈਂ ਸਾਫ਼ ਕੀਤਾ, ਕਿਉਂਕਿ ਗਰਮ ਗੈਸ ਕਹਿ ਦਿੰਦੇ ਆ ਵੀ ਸਾਫ਼ ਕਰਨਾ ਨਹੀਂ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ ਇਹ ਤਾਂ ਮੈਨੂੰ ਨਹੀਂ ਪਤਾ, ਪਰ ਜਿਵੇਂ ਕਹਿ ਦਿੰਦੇ ਆਪਾਂ ਉਵੇਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਆਪਾਂ ਨੂੰ ਜਿਹੜੀਆਂ ਹੈਗੀਆਂ ਮੰਨਣੀਆਂ ਚਾਹੀਦੀਆਂ ਨੇਗੀਆਂ। ਅਤੇ ਹਾਂਜੀ, ਬਸ ਦਲੀਆ ਵੀ ਦੇਖੋ ਇੱਥੇ ਆਪਾਂ ਨੇ ਰੱਖਤਾ ਸੀ। ਨਾਲ ਹੀ ਨਾ ਮੈਂ ਪਹਿਲਾਂ ਤਾਂ ਮੈਂ ਸੋਚਿਆ ਵੀ ਚਲੋ ਮੈਂ ਕੱਪੜੇ ਨਹੀਂ ਧੋਂਦੀ, ਫਿਰ ਟਾਈਮ ਮੇਰੇ ਕੋਲ ਹੈਗਾ ਸੀ, ਇੱਥੇ ਤਕਰੀਬਨ ਸਾਢੇ ਕੁ ਦਸ ਹੀ ਹੋਏ ਸੀ ਦਲੀਆ ਬਣਾਉਂਦੇ ਬਣਾਉਂਦੇ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕੱਪੜੇ ਜਿਹੜੇ ਆਪਾਂ ਧੋ ਹੀ ਦਿੰਦੇ ਹਾਂ, ਕਿਉਂਕਿ ਨਾ ਹੁਣ ਵੀ ਵੀ ਹੈ ਨਾ ਜਿੱਥੇ ਇੱਕ ਦਿਨ ਛੱਡਾਂਗੇ। ਮੈਂ ਨਾ ਸਾਰੇ ਜਿੰਨੇ ਵੀ ਮਾੜੇ ਮੋਟੇ ਵੀ ਪਾਏ ਹੋਏ ਸੀਗੇ, ਮੈਂ ਸਾਰੇ ਕੱਪੜੇ ਜਿਹੜੇ ਹੈਗੇ ਧੋ ਕੇ ਪਾਣੀ 'ਤੇ ਕੱਢਤੇ ਸੀਗੇ। ਅਤੇ ਲਓ ਜੀ, ਇੱਥੇ ਤਕਰੀਬਨ ਨਾ ਦੋ ਢਾਈ ਘੰਟਿਆਂ ਜਿਹੜੀ ਧੁੱਪ ਆਪਾਂ ਗੱਦੇ ਨੂੰ ਲਵਾ ਦਿੱਤੀ ਸੀ। ਧੁੱਪ ਲਵਾਉਣ ਤੋਂ ਬਾਅਦ ਮੈਂ ਕਿਹਾ ਨਾਲ ਦੀ ਨਾਲ ਹੁਣ ਆਪਾਂ ਇਹਨੂੰ ਰੱਖ ਵੀ ਦਈਏ, ਕਿਉਂਕਿ ਬੱਚਿਆਂ ਦੇ ਆਉਣ ਦਾ ਟਾਈਮ ਆ ਜਿਹੜਾ ਹੋਣੇ ਵਾਲਾ। ਉਹਨਾਂ ਦੇ ਆਉਂਦਿਆਂ ਨੂੰ ਮੈਨੂੰ ਇੱਦਾਂ ਸੀਗਾ ਵੀ ਜਿਹੜਾ ਆਪਣਾ ਸਮਾਨ ਆ ਸਾਰਾ ਕੁਛ ਸੈੱਟ ਹੋਵੇ, ਕਿਉਂਕਿ ਫਿਰ ਕੁਛ ਬੱਚਿਆਂ ਦਾ ਵਿੱਚ ਗਾਹ ਪੈ ਜਾਂਦਾ, ਉਹਨਾਂ ਨੂੰ ਰੋਟੀ ਵਗੈਰਾ ਦੇਣੀ ਹੈ ਨਾ, ਚਾਹ ਵਗੈਰਾ ਦੇਣੀ। ਮੈਂ ਕਿਹਾ ਉਹਨਾਂ ਦੇ ਆਉਂਦਿਆਂ ਨੂੰ ਆਪਾਂ ਜਿਹੜਾ ਹੈਗਾ ਸਾਰਾ ਕੰਮ ਆ ਜਿਹੜਾ ਖਤਮ ਕਰ ਲੈਂਦੇ ਹਾਂ ਆਪਣਾ। ਅਤੇ ਪੋਚਾ ਵੀ ਇੱਥੇ ਮੇਰਾ ਰਹਿੰਦਾ ਸੀ ਹਲੇ ਲਗਾਉਣ ਵਾਲਾ। ਮੈਂ ਕਿਹਾ ਨਾ ਪਹਿਲਾਂ ਆਪਾਂ ਬੈੱਡ 'ਤੇ ਗੱਦਾ ਵਗੈਰਾ ਧਰ ਕੇ ਉੱਤੇ ਚਾਦਰ ਵਿਛਾ ਦਈਏ ਨਾ। ਮੇਰੇ ਕੋਲ ਕੰਬਲ ਆ ਇੱਕ, ਗਰਮੀ ਦੇ ਵਿੱਚ ਤਾਂ ਇਹਨੂੰ ਆਪਾਂ ਉੱਪਰ ਲੈਣ ਦੇ ਯੂਜ਼ ਕਰ ਲੈਂਦੇ ਹੈਗੇ, ਏਸੀ ਕੰਬਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਉਸ ਚੀਜ਼ 'ਚ ਆ। ਵੈਸੇ ਬੈੱਡ ਸ਼ੀਟ ਦੇ ਤੌਰ 'ਤੇ ਮੈਂ ਇਹਨੂੰ ਵਿਛਾ ਵਿਛਾ ਲੈਂਦੀ ਹੈਗੀ ਅਤੇ ਗਰਮੀ 'ਚ ਆਪਾਂ ਇਹ ਉੱਪਰ ਲੈਣ ਦੇ ਵੀ ਆਪਣੇ ਕੰਮ ਆਉਂਦਾ ਆ ਜਾਂਦਾ ਵਾ। ਅਤੇ ਜਿਹੜਾ ਇੱਥੇ ਤੁਹਾਨੂੰ ਡਰੈਸਿੰਗ ਟੇਬਲ 'ਤੇ ਸੂਟ ਦਿਖ ਰਿਹਾ, ਇਹ ਮੈਂ ਬੈੱਡ ਦੇ ਵਿੱਚੋਂ ਕੱਢਿਆ ਸੀ ਆਪਣਾ ਸਿਲਾਈ ਕਰਨ ਦੇ ਲਈ। ਵੈਸੇ ਨਾ ਬਹੁਤ ਘੱਟ ਮੇਰੇ ਜਿਹੜੇ ਕੱਪੜੇ ਨੇ ਸਿਲਾਈ ਹੁੰਦੇ ਨੇਗੇ। ਅਤੇ ਇੱਧਰ ਦੇਖੋ, Noor ਅਤੇ ਕੀਰਤ ਆ ਗਏ ਸੀ ਦੋਨੇ ਜਣੇ ਨਾ, ਆਪਣਾ ਛੋਟਾ ਜਿਹਾ ਚੱਕੀ ਬੈਠਾ ਆਪਣਾ ਕਾਕਾ ਜਿਹਾ, ਜਿਹੜੇ ਹੁੰਦੇ ਨੇ ਗੁੱਡੇ ਜਿਹੇ। ਦੇਖੋ ਉਹਦੇ ਆਪਦੇ ਜਿਹੜੇ ਛੋਟੇ ਛੋਟੇ ਹੁੰਦੇ ਦੇ ਆਪਦੇ ਕੱਪੜੇ ਪਾ ਰੱਖੇ ਹੋਈ ਮੈਨੂੰ ਦਿਖਾਉਣ ਆਇਆ ਸੀ। ਕਹਿੰਦਾ ਨਾਨੀ ਦੇਖੋ ਮੈਂ ਇਹਦੇ ਗੰਜੇ ਗੰਜਾ ਨਾ ਰੱਖ ਛੱਡਿਆ ਇਹਦਾ ਗੰਜੇ ਦੇ ਦੇਖੋ, ਕਹਿੰਦੇ ਮੈਂ ਸੂਟ ਪਾ ਤੇ। ਲਓ ਜੀ, ਜਾਂਦੇ ਨੇ ਆਪਣੇ ਜੋੜੇ ਹੀ ਤੁਰੇ ਉੱਧਰ ਨੂੰ। ਅਤੇ ਲਓ ਜੀ, ਬੈੱਡ ਸ਼ੀਟ ਵਿਛਾ ਤੀ। ਇੱਥੇ ਆ ਗਏ ਸੀ ਆਪਣੇ ਬੱਚੇ। ਬੱਚਿਆਂ ਦੇ ਆਉਣ ਤੋਂ ਬਾਅਦ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਬੱਚਿਆਂ ਦੀ ਯੂਨੀਫਾਰਮ ਉਹ ਧੋ ਕੇ ਸੁੱਕਣੀ ਪਾ ਦਈਏ, ਕਿਉਂਕਿ ਹੈ ਨਾ ਧੁੱਪ 'ਚ ਥੋੜ੍ਹੀ ਮੋਟੀ ਸੁੱਕ ਜੂ, ਨਹੀਂ ਫਿਰ ਰਾਤ ਨੂੰ ਤਾਂ ਸੁੱਕਣੀ ਔਖੀ ਹੋ ਜਾਂਦੀ, ਪੈਂਟਾਂ ਜਿਹੜੀਆਂ ਹੁੰਦੀਆਂ ਨੇ।
ਮੇਰਾ ਉਹਦੇ ਵਿੱਚ ਸੀ, ਬੈਗ 'ਚ ਪਈਆਂ ਸੀ ਦੋ ਟੋਪੀਆਂ। ਮੈਂ ਬਾਅਦ ਚੋਂ ਇੱਕ ਕੱਢੀ ਮਸਾਂ, ਦੋ ਤਿੰਨ ਦਿਨ ਆਈ ਹੋ ਗਏ ਉਹਨੂੰ ਤਾਂ।
ਅਤੇ ਲਓ ਜੀ, ਇਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੇ ਕੱਪੜੇ ਸਾਂਭਣ, ਜਿਹੜੇ ਯਾਨੀ ਕਿ ਤਾਰ 'ਤੇ ਸੁੱਕ ਗਏ ਸੀ, ਉਹ ਵੀ ਮੈਂ ਇੱਥੇ ਚੱਕ ਲਈ ਸੀਗੀ। ਅਤੇ ਕੁਛ ਇੱਥੇ ਮੈਂ ਨਾ ਜਰਾਬਾਂ ਵਗੈਰਾ ਅੱਜ ਜਿਵੇਂ ਮੈਂ ਸੋ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਕੁਛ ਸਾਂਭਣ ਸਮਈਏ ਦਾ ਕੰਮ ਜਿਹੜਾ ਚੱਲ ਰਿਹਾ ਆਪਣਾ, ਗਰਮ ਕੱਪੜੇ ਜਿਹੜੇ ਜ਼ਿਆਦਾ ਆਪਣੇ ਤੋਂ ਨਹੀਂ ਪੈਂਦੇ। ਅਤੇ ਨਾਲ ਹੀ ਇੱਥੇ ਮੈਂ ਸੋਚਿਆ, ਮੈਂ ਕਿਹਾ ਚਲੋ ਜਰਾਬਾਂ ਵਗੈਰਾ ਵੀ ਜਿਹੜੇ ਨਹੀਂ ਹੁਣ ਪੈਣੇ ਵਾਲੀਆਂ ਹੈਗੀਆਂ, ਵੱਡੀਆਂ ਨੇ ਜਾਂ ਫਿਰ Noor ਦੀਆਂ ਛੋਟੀਆਂ ਨੇ ਜਾਂ ਫਿਰ ਕੋਈ ਮਾੜੀ ਮੋਟੀ ਕਿਤੋਂ ਪਾੜ ਗਈ ਹੈ ਨਾ, ਮੈਂ ਉਹ ਸਾਰੀਆਂ ਮੈਂ ਕਿਹਾ ਹੁਣ ਕੱਢ ਕੇ ਰ ਸਿੱਟੂਗੀ। ਮੈਂ ਕਿਹਾ ਹੁਣ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਜਿਹੜੇ ਛੋਟੀਆਂ ਨੇ ਚਲੋ ਆਪਾਂ ਰੱਖ ਦਾਂਗੇ ਇੱਕ ਪੋਲੀਥੀਨ 'ਚ ਪਾ ਕੇ, ਕਿਸੇ ਹੋਰ ਬੱਚੇ ਦੇ ਜਿਹੜੇ ਹੈਗੇ ਕੰਮ ਆ ਜਾਣਗੀਆਂ। ਅਤੇ ਹਾਂਜੀ, ਕਿਵੇਂ ਦੀ ਲੱਗੀ ਮੇਰੀ ਅੱਜ ਦੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਲਾਈਕ ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।